ਜਦੋਂ ਨਾ ਪਿੰਡ ਦੇ ਵਿੱਚ ਕੋਈ ਰੌਲਾ ਹੋਵੇ ਤੇ ਉਦੋਂ ਬੰਦਾ ਆਪਦੇ ਠੁਲੇ ਨਾਲ ਖੜਦਾ। ਜਦੋਂ ਰੌਲਾ ਕੋਈ ਪੰਜਾਬ 'ਚ, ਸੂਬੇ 'ਚ ਹੋਵੇ ਤੇ ਉਦੋਂ ਬੰਦਾ ਆਪਦੇ ਪਿੰਡ ਨਾਲ, ਆਪਦੇ ਇਲਾਕੇ ਨਾਲ ਖੜਦਾ। ਉਦੋਂ ਬੰਦਾ ਕਹਿੰਦਾ ਅਸੀਂ ਜੀ ਮਾਝੇ ਦੇ ਹੁੰਨੇ ਆ, ਮਾਲਵੇ ਦੇ ਹੁੰਨੇ ਆ, ਦੁਆਬੇ ਦੇ ਹੁੰਨੇ ਆ। ਤੇ ਜਦੋਂ ਰੌਲਾ ਦੇਸ਼ 'ਚ ਹੋਵੇ ਤੇ ਰੌਲਾ ਹੋਵੇ ਉਸ ਆਪਣੇ ਸੂਬੇ ਦਾ, ਆਪਣੀ ਬੋਲੀ ਦਾ, ਆਪਣੇ ਹੱਕਾਂ ਦੇ ਅਸਤਿਤਵ ਦਾ, ਵਜੂਦ ਦਾ ਰੌਲਾ ਹੋਵੇ, ਤੇ ਫਿਰ ਬੰਦਾ ਆਪਣੀ ਵਿਰਾਸਤ ਦੇ ਨਾਲ, ਆਪਣੇ ਪੰਜਾਬ ਨਾਲ, ਆਪਣੇ ਸੂਬੇ ਦੇ ਨਾਲ ਖੜਦਾ। ਤੇ ਇਸ ਵਕਤ ਮੈਂ ਐਵੇਂ ਨਹੀਂ ਆਇਆ ਕਿ ਮੈਂ ਜੀ ਇਹਨਾਂ ਦਾ ਕੋਈ ਵਿਊ ਲੈਣ ਆਇਆ। ਮੈਂ ਤਾਂ ਸਿੱਧੀ ਗੱਲ ਆ ਕਿ ਸੱਜਣੋ, ਆਪਣੇ ਪੰਜਾਬ ਨਾਲ, ਆਪਣੇ ਪੰਜਾਬੀਆਂ ਦੇ ਨਾਲ ਖੜਨ ਆਇਆ ਇੱਥੇ। ਵੀ ਕਈ ਵਾਰੀ ਬੰਦਾ ਚੈਨਲ ਵਾਲੇ ਨੂੰ ਨਿਰਪੱਖ ਸਮਝ ਲੈਂਦਾ, ਅਸੀਂ ਤਾਂ ਸਿੱਧੇ ਇਹਨਾਂ ਦੇ ਪੱਖ 'ਚ ਆਏ ਆ ਭਰਾਵੋ, ਵੀ ਇਹਨਾਂ ਦੇ ਪੱਖ ਦੀ ਗੱਲ ਕਰਨ ਵਾਸਤੇ ਆਏ ਆ ਤੇ ਪੰਜਾਬ ਦੇ ਤੇ ਪੰਜਾਬੀਆਂ ਦੇ ਪੱਖ 'ਚ ਬੈਠੇ ਆ ਇੱਥੇ। ਹੁਣ ਆਪਾਂ ਇਸ ਵਕਤ ਹੁਣੇ ਹੁਣੇ ਇੱਥੇ ਬੈਠੇ ਸੀ ਤੇ ਬੈਠਿਆਂ ਬੈਠਿਆਂ ਤੋਂ ਬਿਆਨ ਆਇਆ, ਰਵਨੀਤ ਸਿੰਘ ਬਿੱਟੂ ਹੁਣਾਂ ਦਾ ਬਿਆਨ ਆਇਆ ਕਿ ਨੋਟੀਫਿਕੇਸ਼ਨ ਆਇਆ, ਤੇ ਉਹਦੇ ਤੋਂ ਐਵੇਂ ਲੱਗਿਆ ਕਿ ਸ਼ਾਇਦ ਵੀ ਇਹ ਸਾਰਾ ਕੁਝ ਆ ਜਿਹੜਾ ਜੋ ਮਸਲੇ ਤੇ ਇੱਥੇ ਇਹਨਾਂ ਦਾ ਧਰਨਾ ਚੱਲ ਰਿਹਾ ਵੀ ਉਹ ਖਤਮ ਹੋ ਜਾਊਗਾ। ਤਾਂ ਆਪਾਂ ਅਗਲਾ ਜਿਹੜਾ ਇਹਨਾਂ ਦਾ ਵਿਚਾਰ ਆ ਕਿ 10 ਤਰੀਕ ਦੀ ਕਾਲ ਹੈਗੀ ਆ ਕਿ ਨਹੀਂ ਹੈਗੀ ਜਾਂ ਕਿਵੇਂ ਆ, ਉਹ ਆਪਾਂ ਵਿਚਾਰ ਲੈਂਦੇ ਆ ਬਾਈ ਹੁਣਾਂ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਇਸ ਗੱਲ ਦੀਆਂ ਮੁਬਾਰਕਾਂ ਦੇ ਸਕਦੇ ਆ ਤੁਹਾਨੂੰ ਵੀ ਇਹ ਜੰਗ ਜਿੱਤ ਗਏ ਆ ਤੁਸੀਂ ਜਾਂ ਹਜੇ ਅਧੂਰੀ ਆ?
ਨਹੀਂ ਬਾਈ, ਹਲੇ ਤਾਂ ਮਤਲਬ ਇਹ ਜਿਹੜੀ ਤੁਸੀਂ ਨੋਟੀਫਿਕੇਸ਼ਨ ਦੀ ਗੱਲ ਕਰਦੇ ਹੋ, ਇਹ ਹਲੇ ਅੱਜ ਹੈਗੀ 7 ਤਰੀਕ ਜੀ, 4 ਨੂੰ ਵੀ ਇੱਕ ਨੋਟੀਫਿਕੇਸ਼ਨ ਆਇਆ ਸੀ ਤਾਂ 15 ਕੁ ਮਿੰਟ ਲਈ ਸਾਨੂੰ ਵਧਾਈਆਂ ਮਿਲੀਆਂ ਬਹੁਤ ਅਸੀਂ ਵੀ ਖੁਸ਼ ਹੋਏ ਸਾਰੇ ਵੀ ਠੀਕ ਹੈ, ਚਲੋ ਕੋਈ ਹਿਲਜੁਲ ਹੋਈ।
ਜੀ।
ਵੈਸੇ ਤਾਂ ਚਲੋ ਸਾਡਾ ਇਹ ਮੁੱਦਾ ਹੀ ਨਹੀਂ ਹੈ, ਸਾਡੀ ਮੰਗ ਆ ਜਿਹੜੀ ਉਹ ਇਹ ਨੋਟੀਫਿਕੇਸ਼ਨਾਂ ਤੋਂ ਉੱਤੋਂ ਦੀ ਹੈ ਇਹ ਨੋਟੀਫਿਕੇਸ਼ਨ ਜਿਹੜਾ ਹੈਗਾ ਉਹਦਾ ਮਤਲਬ ਇਹ ਹੈ ਵੀ ਜਿਹੜਾ ਪਹਿਲਾ ਨੋਟੀਫਿਕੇਸ਼ਨ ਆਇਆ ਸੀ ਉਹਨੂੰ ਅਸੀਂ ਵਾਪਸ ਲੈ ਲਿਆ ਵੀ ਸੈਨੇਟ ਨੂੰ ਐਜ਼ it is ਉਵੇਂ ਰੱਖਾਂਗੇ ਜਿਵੇਂ ਸੀਗਾ ਢਾਂਚਾ।
ਜੀ।
ਸਾਡੀ ਇੱਕ ਮੰਗ ਇਹ ਵੀ ਹੈ, ਪਰ ਇਹ ਇਕਲੌਤੀ ਮੰਗ ਨਹੀਂ ਹੈਗੀ ਸਾਡੀ। ਸਾਡੀ ਜਿਹੜੀ ਮੇਨ ਮੰਗ ਉਹ ਇਹ ਹੈ ਵੀ ਜਿਹੜੀ ਸੈਨੇਟ ਦੀ ਟਰਮ ਹੈ ਉਹ 31 ਅਕਤੂਬਰ 2024 ਨੂੰ ਖਤਮ ਹੋ ਗਈ ਸੀਗੀ ਪਿਛਲੇ ਸਾਲ।
ਜੀ।
ਇੱਕ ਸਾਲ ਨਿਕਲ ਗਿਆ ਪੂਰਾ, ਇੱਕ ਸਾਲ ਤੋਂ 7 ਦਿਨ ਉੱਤੋਂ ਦੀ ਹੋ ਗਏ, 7 ਦਿਨ ਦਾ ਤਕਰੀਬਨ 8 ਦਿਨ ਦਾ ਧਰਨਾ ਚੱਲੀ ਜਾਂਦਾ। ਤੇ ਜਿਹੜੀ ਚੋਣ ਆ ਜਿਹੜੀ ਉਹ ਪਿਛਲੇ ਇੱਕ ਸਾਲ 'ਚ ਨਹੀਂ ਹੋਈ ਜਦੋਂ ਵੋਟਾਂ ਨਹੀਂ ਹੋਈਆਂ, ਤਾਂ ਹੁਣ ਜਦੋਂ ਚੋਣ ਹੋਊਗੀ ਸੈਨੇਟ ਦੀ ਤਾਂ ਸਾਰਾ ਪੰਜਾਬ ਆ ਜਿਹੜਾ ਇਸੇ ਗੱਲ ਤੇ ਹੀ ਸਾਡੇ ਨਾਲ ਖੜਾ ਹੈ ਕਿ ਜਦੋਂ ਜੇ ਸੈਨੇਟ ਬਣੂਗੀ ਤਾਂ ਹੀ ਸੈਨੇਟ ਕੰਮ ਕਰੂਗੀ ਨਾ, ਨਹੀਂ ਤਾਂ ਫਿਰ ਜੇ ਸੈਨੇਟ ਨਹੀਂ ਹੈਗੀ, ਭੰਗ ਹੈਗੀ ਆ ਜੇ ਜਾਂ ਗੈਰ ਹਾਜ਼ਰ ਆ, ਤਾਂ ਉਹਦਾ ਮਤਲਬ ਤਾਂ ਇੱਕੋ ਹੀ ਹੋ ਗਿਆ ਨਾ। ਤਾਂ ਫਿਰ ਸਾਡਾ ਮੇਨ ਮਤਲਬ ਇਹ ਆ ਵੀ ਸੈਨੇਟ ਆਪਣਾ ਜਿਹੜਾ ਕੰਮ ਆ ਜਿਹਦੇ ਲਈ ਸੈਨੇਟ ਬਣੀ ਸੀ, ਸੈਨੇਟ ਆਪਣਾ ਕੰਮ ਸੰਭਾਲੇ। ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਭਰਤੀਆਂ 'ਚ ਜਿਹੜੀ ਧਾਂਦਲੀਆਂ ਹੋ ਰਹੀਆਂ ਨੇ, ਜਿਹੜਾ ਆਪਾਂ ਆਪਣੇ ਦਾਅਵੇ ਦੀ ਗੱਲ ਕਰਦੇ ਆ ਉਹਦੇ ਬਾਰੇ ਜਿਹੜੀ ਗੱਲ ਹੈ, ਪੰਜਾਬ ਦਾ ਚੰਡੀਗੜ੍ਹ ਤੇ ਦਾਅਵਾ ਜਾਂ ਪੰਜਾਬ ਯੂਨੀਵਰਸਿਟੀ ਤੇ ਸਾਡਾ ਦਾਅਵਾ ਜਿਹੜਾ, ਉਹਦੇ ਲਈ ਜਦੋਂ ਸੈਨੇਟ ਮੈਂਬਰ ਉੱਥੇ ਬੋਲਣਗੇ, ਚੁਣੇ ਹੋਏ ਨੁਮਾਇੰਦੇ ਜਦੋਂ ਬੋਲਣਗੇ ਤਾਂ ਉਹ ਬਹੁਤ ਜ਼ਰੂਰੀ ਆ, ਉਹਦੀ ਇਲੈਕਸ਼ਨ ਹੋਣੀ ਚਾਹੀਦੀ ਆ, ਫਿਰ ਸਾਡਾ ਧਰਨਾ ਚੱਕਿਆ ਜਾਊਗਾ। ਇਹ ਨੋਟੀਫਿਕੇਸ਼ਨ ਦੀ ਜਿਹੜੀ ਤੁਸੀਂ ਦੂਜੀ ਗੱਲ ਕਰਦੇ ਹੋ, ਪਹਿਲੀ ਗੱਲ ਸਾਨੂੰ ਇਹਨਾਂ ਤੇ ਕੋਈ ਯਕੀਨ ਹੀ ਨਹੀਂ ਹੈ, ਕਿਉਂਕਿ 4 ਨੂੰ ਇਹਨਾਂ ਨੇ 2 ਨੋਟੀਫਿਕੇਸ਼ਨ ਕੱਢੇ ਨੇ, ਹੁਣ ਹੈ ਨਹੀਂ ਪਤਾ ਆਪਣੇ ਬੈਠੇ ਬੈਠੇ ਦੂਜਾ ਆ ਜੇ, ਹਨਾ। ਜਦੋਂ ਬੰਦਾ ਕੋਈ ਆਪਣੀ ਭਰੋਸੇਯੋਗਤਾ ਗਵਾ ਲੈਂਦਾ ਨਾ ਬਾਈ, ਫਿਰ ਉਹਦੇ ਤੇ ਛੇਤੀ ਛੇਤੀ ਯਕੀਨ, ਬੇਈਮਾਨ ਬੰਦੇ ਤੇ ਕੋਈ ਯਕੀਨ ਕਰਦਾ ਨਹੀਂ ਹੁੰਦਾ। ਦੂਜੀ ਗੱਲ ਜਿਹੜੀ ਤਰਨ ਤਾਰਨ ਵੋਟਾਂ ਹੋ ਰਹੀਆਂ ਨੇ ਵੋਟਾਂ ਦੇ ਵਿੱਚ ਹੋ ਸਕਦਾ ਇਹਨਾਂ ਨੇ ਉੱਥੇ ਆਪਣਾ ਬੰਦਾ ਇਹਨਾਂ ਦਾ ਖੜਾ ਹੀ ਆ, ਹੋ ਸਕਦਾ ਉਹਨੂੰ ਵੋਟਾਂ ਪਵਾਉਣ ਦੇ ਲਈ ਇਹ 2 ਦਿਨ ਖੜ ਜਾਣ, 11 ਨੂੰ ਵੋਟਾਂ ਨੇ, ਤਾਂ 11 ਤੋਂ ਬਾਅਦ ਦੁਬਾਰਾ ਕੋਈ ਹਰਕਤ ਕਰਨ।
ਜੀ।
ਜਿੰਨਾ ਚਿਰ ਵੋਟਾਂ ਦਾ ਸ਼ਡਿਊਲ ਅਨਾਉਂਸ ਨਹੀਂ ਹੁੰਦਾ, ਸ਼ਡਿਊਲ ਦਾ ਮਤਲਬ ਸਾਰੇ ਦਾ ਸਾਰਾ ਮਤਲਬ ਚੋਣ ਪ੍ਰਚਾਰ, ਚੋਣ ਕਾਗਜ਼ ਭਰਨ ਦੀ ਤਰੀਕ ਤੋਂ ਲੈ ਕੇ ਵੋਟਾਂ ਦੀ ਗਿਣਤੀ ਦੀ ਤਰੀਕ ਤੱਕ, ਓਨਾ ਚਿਰ ਇਹ ਧਰਨਾ ਚੱਲਦਾ ਰਹੂਗਾ। ਸਾਰੇ ਵਿਦਿਆਰਥੀ ਸਾਥੀ ਬੈਠੇ ਨੇ, ਸਾਡਾ ਭਰਾ ਬੈਠਾ ਹਰਫ ਵੀਰ ਹੋਰੀ ਆਏ ਨੇ, ਬਾਈ ਗੋਰੇ ਹੋਰੀ, ਸਾਰੇ ਹੀ ਮਤਲਬ ਸਮੂਹ ਸੰਗਤ ਦਾ, ਸਮੂਹ ਪੰਜਾਬੀਅਤ ਦਾ ਮਸਲਾ, ਇਕੱਲੇ ਵਿਦਿਆਰਥੀਆਂ ਦਾ ਮਸਲਾ ਨਹੀਂ।
ਜਿਹੜੀ ਉਹ 10 ਤਰੀਕ ਦੀ ਕਾਲ ਜਿਹੜੀ ਬਹੁਤ ਵਾਇਰਲ ਆ ਨੈਟ ਤੇ ਵੀ ਉਹ ਉਵੇਂ ਹੀ ਹੈਗੀ ਆ, ਇੱਥੇ ਲੋਕਾਂ ਨੂੰ ਬੁਲਾਵਾ ਹੈਗਾ?
ਜੀ, ਬਿਲਕੁਲ ਹੈਗੀ ਹੈ ਜੀ, ਬਿਲਕੁਲ ਹੈਗੀ ਬਾਈ ਜੀ। ਜੇ ਮੰਨ ਕੇ ਚੱਲੋ 10 ਤੋਂ ਪਹਿਲਾਂ, ਸਾਡੀ ਤਾਂ ਮੰਗ ਉਹੀ ਆ ਸੈਨੇਟ ਦੀ ਜਿਹੜੀ 91 ਮੈਂਬਰੀ ਸੈਨੇਟ ਦੀ ਆ, ਉਹਦੀ ਜਿਹੜੀ ਤਰੀਕ ਹੈ, ਉਹਦਾ ਸ਼ਡਿਊਲ ਹੈ ਉਹ ਉਪ ਰਾਸ਼ਟਰਪਤੀ ਨੇ ਜਾਰੀ ਕਰਨਾ, ਜਿਹੜਾ ਕਿ ਸਾਰੀਆਂ ਯੂਨੀਵਰਸਿਟੀਆਂ ਦਾ ਚਾਂਸਲਰ ਹੁੰਦਾ ਹੈ ਉਪ ਰਾਸ਼ਟਰਪਤੀ।
ਜੀ ਜੀ, ਜੀ
ਜੇ ਉਹ 10 ਤੋਂ ਪਹਿਲਾਂ ਕੱਲ੍ਹ ਨੂੰ ਜਾਰੀ ਹੋ ਜਾਂਦੀ, 8 ਨੂੰ, ਪਰਸੋਂ 9 ਨੂੰ ਹੋ ਜਾਂਦੀ ਆ, ਤਾਂ ਅਸੀਂ 10 ਵਾਲੇ ਇਕੱਠ ਨੂੰ ਉਹਨਾਂ ਤੇ ਧੰਨਵਾਦੀ ਰੈਲੀ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਵਿਕਟਰੀ ਪਰੇਡ ਹੋ ਜੂਗੀ ਉਹ।
ਜੀ, ਜੀ।
ਪਰ ਉਦੋਂ ਪਹਿਲਾਂ ਡੇਟ ਅਨਾਉਂਸ ਹੋਣੀ ਚਾਹੀਦੀ ਹੈ। ਇਹ ਸਾਡਾ ਜਿਹੜਾ ਇਹ ਸਾਰਿਆਂ ਦੀ ਸਾਡੀ ਇਹ ਮੰਗ ਹੈ, ਜਿਹੜੇ ਸਾਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਇਹ ਗੱਲ ਸਾਫ਼ ਹੈ।
ਜੀ ਜੀ, ਜੀ।
ਵੈਸੇ ਤੁਹਾਨੂੰ ਵੀ ਸਾਰੀ ਗੱਲ ਪਤਾ ਹੀ ਆ, ਪਰ ਆਪਾਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸਲ 'ਚ ਗੱਲ ਇਹ ਆ।
ਜੇ ਸੰਭਾਵਨਾਵਾਂ ਤਾਂ ਐਵੇਂ ਵੀ ਹੋ ਸਕਦੀਆਂ, ਚਲੋ ਮੰਨ ਲਓ ਵੀ ਹੋ ਜਾਂਦੀ ਆ, ਸੰਭਾਵਨਾਵਾਂ ਇਹ ਵੀ ਹੋ ਸਕਦੀਆਂ ਕਿ ਨਹੀਂ ਹੁੰਦੀ।
ਜੀ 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 ਜੀ।
ਮੰਨ ਲਓ ਨਹੀਂ ਹੁੰਦੀ, 10 ਤਰੀਕ ਨੂੰ ਵੀ ਨਹੀਂ ਹੁੰਦਾ, ਤਾਂ ਫਿਰ ਉਸ ਤੋਂ ਬਾਅਦ ਕੀ ਹੋਊਗਾ?
ਉਸ ਤੋਂ ਬਾਅਦ ਫਿਰ ਸਾਰੇ ਮਤਲਬ ਜਦੋਂ ਵੀ ਕੋਈ ਸੰਘਰਸ਼ ਦਾ ਕੋਈ ਪੜਾਅ ਚੱਲਦਾ ਹੁੰਦਾ ਨਾ ਬਈ, ਕਿਸਾਨ ਜਿਹੜਾ ਅੰਦੋਲਨ ਸੀਗਾ ਉਹਦੇ ਤੋਂ ਆਪਾਂ ਇੱਕ ਬੜੀ ਸੋਹਣੀ ਚੀਜ਼ ਸਿੱਖੀ ਆ, ਆਪਣੇ ਸਮਿਆਂ 'ਚ ਵਾਪਰਿਆ।
ਜੀ
ਪਹਿਲੀ ਗੱਲ ਤਾਂ ਆਪਣੀ ਖੁਸ਼ਕਿਸਮਤੀ ਹੈ ਸਾਰਿਆਂ ਦੀ, ਤਾਂ ਉਹਦੇ ਤੋਂ ਆਪਾਂ ਇੱਕ ਚੀਜ਼ ਸਿੱਖੀ ਆ ਕਿ ਕੋਈ ਵੀ ਚੀਜ਼ ਇੱਕ ਦਿਨ ਦੇ ਵਿੱਚ ਨਹੀਂ ਹੁੰਦੀ।
ਜੀ ਜੀ।
ਪਹਿਲਾਂ ਉਹਨਾਂ ਨੇ 6 ਮਹੀਨੇ ਸਾਲ ਉਹ ਜਿਹੜਾ ਪ੍ਰੋਟੈਸਟ ਆ ਉਹ ਪੰਜਾਬ 'ਚ ਚਲਾਇਆ।
ਜੀ
ਪਹਿਲਾਂ ਲੋਕਾਂ ਨੂੰ ਦੱਸਿਆ ਕਿ ਇਹ ਮਸਲਾ ਕੀ ਹੈ। ਜਦੋਂ ਲੋਕ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਸਾਡੀ ਜ਼ਮੀਨ ਨਾਲ ਜੁੜੀ ਹੋਈ ਗੱਲ ਹੈ, ਸਾਡੀ ਜ਼ਮੀਨ ਜਾਊਗੀ, ਫਿਰ ਉਹ ਲੋਕ ਸਾਰੇ ਇਕੱਠੇ ਹੋਏ।
ਜੀ ਜੀ ਜੀ
ਇਕੱਠੇ ਹੋਣ ਤੋਂ ਬਾਅਦ ਦਿੱਲੀ ਜਾਣ ਦੀ ਕਾਲ ਦਿੱਤੀ।
ਜੀ
ਫਿਰ ਦਿੱਲੀ ਜਾ ਕੇ ਵੀ ਉੱਥੇ ਆਪਾਂ ਬੈਠੇ ਨਹੀਂ ਰਹੇ, ਉੱਥੇ ਵਾਰੀ-ਵਾਰੀ ਕੋਈ ਨਾ ਕੋਈ ਕਾਲ ਪੜਾਅ ਦਰ ਪੜਾਅ ਚੱਲਦੀ ਰਹੀ।
ਜੀ
ਕਦੇ ਆਪਾਂ ਜਿਹੜਾ ਲਾਲ ਕਿਲੇ ਵੱਲ ਨੂੰ ਮਾਰਚ ਕੀਤਾ, ਕਦੇ ਆਪਾਂ ਕੋਈ ਉੱਥੇ ਪ੍ਰੋਟੈਸਟ ਕਰਦੇ ਸੀ, ਕਦੇ ਉਹ ਹੰਗਰ ਸਟ੍ਰਾਈਕ ਤੇ ਬੈਠਦੇ ਸੀ, ਇੰਡੈਫੀਨੇਟ ਤੇ ਲਾ ਲਓ ਜਾਂ ਚੇਨ ਹੰਗਰ ਸਟ੍ਰਾਈਕ ਤੇ ਭੁੱਖ ਹੜਤਾਲ ਤੇ ਬਹਿੰਦੇ ਸੀ ਆਪਣੇ ਬੰਦੇ, ਕਦੇ ਉਹਨਾਂ ਨੇ ਕਿਸਾਨਾਂ ਦੀ ਪਾਰਲੀਮੈਂਟ ਚਲਾਈ।
ਜੀ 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 ਜੀ।
ਤਾਂ ਉਹ ਈਵੈਂਟ ਨੇ, ਧਰਨਿਆਂ ਦੇ ਸੰਘਰਸ਼ ਦੇ ਪੜਾਅ ਹੁੰਦੇ ਨੇ। ਅਸੀਂ ਵੀ ਉਹਦੇ ਬਾਰੇ ਵਿਚਾਰ ਚਰਚਾ ਕਰਕੇ ਅਗਲੇ ਪੜਾਅ ਕਿਹੜੇ ਨੇ ਉਹ ਸਾਰੇ ਤੁਹਾਨੂੰ ਦੱਸਦੇ ਰਵਾਂਗੇ। ਪਰ ਇੱਕ ਵਾਰ ਸਾਡਾ ਸਾਰਾ ਧਿਆਨ ਆ ਜਿਹੜਾ ਉਹ 10 ਦੇ ਇਕੱਠ ਤੇ ਲੱਗਿਆ ਹੋਇਆ। 10 ਦਾ ਇਕੱਠ ਬਹੁਤ ਜ਼ਰੂਰੀ ਹੈ।
ਮੈਂ ਤੁਹਾਨੂੰ ਨਾ ਮੋਟਾ ਜਿਹਾ ਦੱਸ ਦਿਆਂ ਕਿ ਯਾਰ ਕੀ ਆ, ਕਈ ਵਾਰੀ ਪਿੰਡਾਂ ਵਾਲਿਆਂ ਨੂੰ ਸਾਨੂੰ ਐਂ ਲੱਗਦਾ ਕਿ ਯਾਰ ਇਹ ਕੋਈ ਉੱਥੇ ਮੁੰਡਿਆਂ ਦਾ ਵੋਟਾਂ ਵਾਟਾਂ ਦਾ ਰੌਲਾ, ਮਤਲਬ ਬੰਦੇ ਕਈ ਵਾਰੀ ਇੰਨਾ ਕੁ ਗੱਲ ਨੂੰ ਸਮਝ ਕੇ ਤੇ ਇੱਥੋਂ ਖਤਮ ਕਰ ਦਿੰਦੇ ਆ ਵੀ ਯੂਨੀਵਰਸਿਟੀ ਜਾਂ ਮੁੰਡਿਆਂ ਦਾ ਵੋਟਾਂ ਵਾਟਾਂ ਦਾ ਰੌਲਾ। ਅਸਲ ਦੇ ਵਿੱਚ ਰੌਲਾ ਕਿਹੜੀ ਗੱਲ ਦਾ ਕਿ ਸਾਡੀ ਲਾਹੌਰੋਂ ਚੱਲ ਕੇ ਆਈ ਇੱਕ ਵਿਰਾਸਤ ਦਾ ਰੌਲਾ। ਜਿਵੇਂ ਅਸੀਂ ਸਾਡੇ ਕੋਈ ਬਜ਼ੁਰਗ ਕੋਈ ਭਾਂਡਾ ਨਹੀਂ ਲੈ ਆਉਂਦੇ ਕਿ ਸਾਡੇ ਘਰੇ ਪਿਆ ਹੁੰਦਾ ਸਾਂਭਿਆ, ਤੇ ਅਸੀਂ ਉਹਨੂੰ ਵੀ ਸੰਭਾਲ ਲੈਂਦੇ ਹਾਂ ਕਿ ਜੀ ਸਾਡੀ ਦਾਦੀ ਲੈ ਕੇ ਆਈ ਸੀ, ਸਾਡੀ ਨਾਨੀ ਦਾ ਸੰਦੂਖ ਆ। ਤਾਂ ਇਹ ਸਮਝ ਲਓ ਵੀ ਸਾਡੇ ਬਜ਼ੁਰਗਾਂ ਦਾ ਇੱਕ ਉਹ ਸੰਦੂਖ ਆ ਜਿਹਦੇ ਚੋਂ ਸਾਨੂੰ ਬਹੁਤ ਚੰਗੇ ਚੰਗੇ ਲੀਡਰ ਪੈਦਾ ਹੋਏ ਆ, ਬਹੁਤ ਚੰਗੇ ਚੰਗੇ ਸਾਡੇ ਪ੍ਰੋਫੈਸਰ ਪੈਦਾ ਹੋਏ ਆ, ਬਹੁਤ ਚੰਗੇ ਕਾਲਜ ਆ।
ਬਸ ਹੋਈ
ਮਤਲਬ ਇਹ ਇੱਕ ਸਾਡੀ ਪੰਜਾਬੀ ਭਾਸ਼ਾ ਜਾਂ ਸਾਡੀ ਵਿਰਾਸਤ ਦਾ ਮਸਲਾ ਹੈ ਵੀ ਜੇ ਜਾਂਦੀ ਆ ਤਾਂ ਸਾਡੇ ਹੱਥ ਤੋਂ ਇੱਕ ਵਾਰ ਸਾਰੀ ਵਿਰਾਸਤ ਹੀ ਚਲੀ ਜਾਂਦੀ ਆ।
ਬਿਲਕੁਲ ਬਾਈ, ਵਿਰਾਸਤ ਤੁਸੀਂ ਬਹੁਤ ਸੋਹਣਾ ਐਕਸਪਲੇਨ ਕੀਤਾ, ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੱਸਿਆ। ਇਹ ਅਸਲ 'ਚ ਜਿਹੜੀ ਪੰਜਾਬ ਆ ਜਿਹੜਾ ਉਹਦੇ ਨਾਲ ਜਜ਼ਬਾਤੀ ਤੌਰ ਤੇ ਜੁੜਿਆ ਹੋਇਆ ਇਸ ਯੂਨੀਵਰਸਿਟੀ ਦੇ ਨਾਲ, ਕਿਉਂਕਿ ਇੱਕ ਤਾਂ ਲਾਹੌਰ ਤੋਂ ਆਈ ਆ, ਲਾਹੌਰ ਵੀ ਆਪਣਾ ਹੀ ਸੀ, ਚਲੋ ਲਾਹੌਰ ਗਵਾਚ ਗਿਆ। ਲਾਹੌਰ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਨਹੀਂ ਆਪਾਂ ਗਵਾਚਣ ਦੇਣੀ, ਅਗਲਾ ਮਸਲਾ ਇਹ ਆ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਆ ਕਿ ਜਿਹੜੀ ਮਤਲਬ ਆਪਣੀ ਇਹਦੇ ਨਾਲ ਜਿਹੜੀ ਸਾਂਝ ਆ ਪੰਜਾਬ ਯੂਨੀਵਰਸਿਟੀ ਦੀ ਪੰਜਾਬੀਆਂ ਨਾਲ, ਤੇ ਜਿਹੜਾ ਅੱਗੇ ਜਿਹੜਾ ਸਿਆਸੀ ਤੌਰ ਤੇ ਜਿਹੜਾ ਮਸਲਾ, ਉਹਦੇ ਲਈ ਮਤਲਬ ਆਪਣੇ ਲੋਕ ਸਾਰੇ ਜਾਗਰੂਕ ਹੋਣੇ ਚਾਹੀਦੇ ਨੇ। ਵੈਸੇ ਸਾਰੇ ਵਿਦਿਆਰਥੀ ਜਥੇਬੰਦੀਆਂ ਨੇ, ਸਾਰਿਆਂ ਨੇ, ਬਾਈ ਹੋਰੀ ਨੇ, ਕਲਾਕਾਰਾਂ ਨੇ, ਸਾਰਿਆਂ ਨੇ ਇਸ ਚੀਜ਼ ਨੂੰ ਬਹੁਤ ਤਰੀਕੇ ਨਾਲ ਸਾਡਾ ਸਾਥ ਦਿੱਤਾ। ਪੰਜਾਬ ਦੇ ਅੱਜ ਤਕਰੀਬਨ ਮੈਨੂੰ ਲੱਗਦਾ ਖੁੰਡਾਂ 'ਚ ਗੱਲਾਂ ਹੋਣ ਲੱਗ ਗਈਆਂ ਹੋਣਗੀਆਂ। ਜਿਹੜੇ ਮਤਲਬ ਮੇਰਾ ਇਲਾਕਾ ਬਠਿੰਡਾ, ਤੁਹਾਨੂੰ ਪਤਾ ਹੀ ਆ, ਬਠਿੰਡੇ ਦੇ ਜਿਹੜੇ ਕਾਲਜ ਨੇ ਉਹ ਪੰਜਾਬ ਯੂਨੀਵਰਸਿਟੀ 'ਚ ਨਹੀਂ ਪੈਂਦੇ, ਪਰ ਮੈਨੂੰ ਲੱਗਦਾ ਸਾਡੇ ਪਿੰਡਾਂ 'ਚ ਵੀ ਗੱਲਾਂ ਹੋਣ ਲੱਗ ਗਈਆਂ ਹੋਣਗੀਆਂ ਕਿ ਸੈਨੇਟ ਨਾਂ ਦੀ ਕੋਈ ਸ਼ੈ ਹੈ ਤੇ ਉਹ ਖਤਰੇ 'ਚ ਹੈ। ਤਾਂ ਇਹ ਵੱਡੀ ਗੱਲ ਹੈ ਸਾਡੇ ਲਈ, ਇਹ ਪ੍ਰਾਪਤੀ ਹੈ ਕਿ ਅਸੀਂ ਲੋਕਾਂ ਨੂੰ ਇੰਨਾ ਦੱਸ ਪਾਏ ਆ ਸਾਰੇ ਭਰਾ ਰਲ ਕੇ, ਹੈ ਨਾ ਜੀ।
ਜੀ।
ਤੇ ਜਿਹੜੀ ਗੱਲ ਜਿਹੜੀ ਇਦੋਂ ਇਮੋਸ਼ਨਲ ਤੋਂ ਬਾਅਦ, ਜਿਹੜਾ ਜਜ਼ਬਾਤੀ ਤੋਂ ਬਾਅਦ ਜਿਹੜਾ ਸਿਆਸੀ ਮਸਲਾ ਹੈ, ਸਿਆਸੀ ਮਸਲਾ ਇਹ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਜਿੱਥੇ ਆਪਾਂ ਅੱਜ ਬੈਠੇ ਆ। ਇਹ ਪੰਜਾਬ ਦੇ 28 ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸ਼ਹਿਰ ਆ। ਇਹ ਕੈਂਪਸ ਜਿਹਦੇ 'ਚ ਆਪਾਂ ਬੈਠੇ ਆ, ਇੱਥੇ ਕੰਮੀ ਮਾਜਰਾ ਨਾਂ ਦਾ ਪਿੰਡ ਸੀਗਾ, ਆਪਾਂ ਉਸ ਪਿੰਡ ਦੀ ਧਰਤੀ ਤੇ ਬੈਠੇ ਆ। ਕੋਈ ਇੱਥੇ ਕਦੇ ਹਲ ਵਾਹੁੰਦਾ ਰਿਹਾ ਹੋਣਾ ਤਾਂ ਸਾਰਾ ਕੁਝ ਉਹਨਾਂ ਦੇ ਲੋਕਾਂ ਦੇ ਦੀਵੇ ਅੱਜ ਵੀ ਗਵਰਨਰ ਹਾਊਸ 'ਚ ਲੱਗਦੇ ਨੇ। ਲੇਕ ਦੇ ਉੱਤੇ ਜਿਹੜਾ ਬੋਹੜ ਹੈ ਉੱਥੇ ਵੀ ਉਹ ਦੀਵਾਲੀ ਵਾਲੇ ਦਿਨ ਦੀਵੇ ਲਾ ਕੇ ਜਾਂਦੇ ਨੇ ਤੇ ਲੋਕਾਂ ਨੂੰ ਇੱਥੇ ਵੀ ਲਾ ਕੇ ਜਾਂਦੇ ਨੇ। ਲੋਕਾਂ ਨੂੰ ਕੋਈ ਰੋਕਦਾ ਨਹੀਂ, ਉਹਨਾਂ ਨੂੰ ਗਵਰਨਰ ਹਾਊਸ 'ਚ ਜਾਣ ਤੋਂ ਵੀ ਨਹੀਂ ਬਾਈ ਰੋਕਿਆ ਜਾਂਦਾ। ਤਾਂ ਉਹ ਦੀਵੇ ਅੱਜ ਵੀ ਲੋਕ ਲਾਉਂਦੇ ਨੇ, ਨਹੀਂ ਲਾਉਂਦੇ ਨੇ ਬਾਈ। ਉਹਨਾਂ ਪਿੰਡਾਂ ਦੇ ਆਪਦੀਆਂ ਜਿਹੜੀਆਂ ਆਪਣੀਆਂ ਜਿਹੜੀ ਹੁੰਦੇ ਆ ਨਾ, ਆਪਣੇ ਜਿਹੜੇ ਖੇਤਰਪਾਲ ਬਾਬੇ ਨੂੰ ਆਪਾਂ ਪੂਜਦੇ ਆ, ਸਾਰੇ ਆਪਣੇ ਪਿੰਡਾਂ ਨੂੰ ਪਤਾ ਹੀ ਆ, ਤਾਂ ਉਹ ਆਪਣੇ ਸੱਭਿਆਚਾਰ ਦਾ ਹਿੱਸਾ। ਤਾਂ ਇਹ ਜਿਹੜੀ ਮਤਲਬ ਜਿਹੜੀ ਸਿਆਸੀ ਤੌਰ ਤੇ ਗੱਲ ਆ, ਇਹ ਜਿਹੜੀ ਜਗ੍ਹਾ ਹੈ, ਇਹ ਜਿਹੜਾ ਸ਼ਹਿਰ ਹੈ, ਇਹ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦਾ ਹਿੱਸਾ ਹੈ, ਪੰਜਾਬ ਦਾ ਸ਼ਹਿਰ ਆ।
ਜੀ,
ਸਾਨੂੰ ਇੱਥੇ ਆ ਕੇ ਕਦੇ ਐ ਨਹੀਂ ਲੱਗਦਾ ਵੀ ਅਸੀਂ ਪੰਜਾਬ ਤੋਂ ਬਾਹਰ ਆ ਗਏ ਆ। ਤੁਸੀਂ ਵੀ ਹੁਣ ਆਏ ਹੋ, ਤੁਹਾਨੂੰ ਵੀ ਨਹੀਂ ਲੱਗਿਆ ਹੋਣਾ, ਸਾਰੇ ਆਪਣੇ ਹੀ ਲੋਕ ਨੇ ਸਾਰੇ। ਚਲੋ ਠੀਕ ਆ, ਹਰਿਆਣੇ ਵਾਲੇ ਭਰਾਵਾਂ ਨਾਲ ਸਾਡੀ ਸਾਂਝ ਹੈ, ਪਰ ਇਹ ਗੱਲ ਉਹਨਾਂ ਨੂੰ ਵੀ ਮਤਲਬ ਪਤਾ ਹੋਣੀ ਚਾਹੀਦੀ ਹੈ ਕਿ ਸਾਡੀ ਧਰਤੀ ਹੈ, ਤੇ ਉਹਨਾਂ ਨੂੰ ਪਤਾ, ਸਮਝਦੇ ਵੀ ਨੇ, ਉਹ ਬੜੇ ਸਿਆਣੇ ਨੇ ਬੱਚੇ ਜਿਹੜੇ ਹਰਿਆਣੇ ਵਾਲੇ।
ਵੀ ਕਦੇ ਐਂ ਤਾਂ ਨਹੀਂ ਬਾਈ ਵੀ ਇਹ ਯੂਨੀਵਰਸਿਟੀ ਕਰਦੀ ਆ ਪੜ੍ਹੇ ਲਿਖੇ ਲੀਡਰ ਪੈਦਾ ਵੀ ਕਦੇ ਅਨਪੜ੍ਹ ਲੀਡਰ ਦੀ ਜਿਹੜੀ ਲੌਬੀ ਆ ਉਹਨਾਂ ਨੂੰ ਡਰ ਲੱਗਦਾ ਹੋਵੇ ਵੀ ਇੱਧਰੋਂ ਪੜ੍ਹੇ ਲਿਖੇ ਲੀਡਰ ਹੀ ਪੈਦਾ ਹੋਣੋਂ ਬੰਦ ਹੋ ਜਾਣ?
ਜੀ, ਨਹੀਂ, ਬਿਲਕੁਲ ਹੈ, ਇਹ ਵੀ ਇਹ ਵੀ ਇੱਕ ਗੱਲ ਹੈ ਬਾਈ, ਬਿਲਕੁਲ ਹੈ ਇਹ ਵੀ ਇੱਕ ਗੱਲ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮਤਲਬ ਡਾਕਟਰ ਮਨਮੋਹਨ ਸਿੰਘ ਤੋਂ ਲੈ ਕੇ ਬੜੇ ਵੱਡੇ ਵੱਡੇ ਨਾਂ ਨੇ ਬਾਈ, ਮਲਵਿੰਦਰ ਕੰਗ, ਬਾਈ ਨਾਗਰਾ, ਹੋਰ ਪੰਜਾਬ ਦੇ ਕਿੰਨੇ ਹੀ ਲੀਡਰ ਨੇ, ਵਰਿੰਦਰ ਢਿੱਲੋਂ ਬਾਈ ਅੱਜ ਆਏ ਸੀਗੇ, ਹੋਰ ਵੀ ਮਤਲਬ ਇੱਕ ਬੜੀ ਵੱਡੀ ਲੰਬੀ ਕਤਾਰ ਹੈ ਪੋਲੀਟੀਸ਼ੀਅਨਾਂ ਦੀ, ਜਿਹੜੀ ਸਿਆਸੀ ਲੀਡਰਾਂ ਦੀ ਤੇ ਪੜ੍ਹੇ ਲਿਖੇ ਸਿਆਸੀ ਲੀਡਰ, ਬਾਈ ਦਲਵੀਰ ਗੋਲਡੀ ਹੈ, ਪੜ੍ਹੇ ਲਿਖੇ ਸਿਆਸੀ ਲੀਡਰਾਂ ਦੀ ਜਿਹੜੀ ਇਸ ਯੂਨੀਵਰਸਿਟੀ ਨੇ ਦਿੱਤੀ ਹੈ, ਭਾਵੇਂ ਉਹ ਯੂਨੀਵਰਸਿਟੀ ਦੀ ਸੈਨੇਟ ਹੋਵੇ ਤੇ ਭਾਵੇਂ ਉਹ ਵਿਦਿਆਰਥੀ ਚੋਣਾਂ ਹੋਣ, ਜਿਹੜੀਆਂ ਯੂਨੀਵਰਸਿਟੀ ਦੀਆਂ ਵਿਦਿਆਰਥੀ ਚੋਣਾਂ ਨੇ ਉਹ 'ਚੋਂ ਵੀ ਬੜੇ ਆਗੂ ਨਿਕਲੇ ਨੇ।
ਕੋਈ ਉਹੋ ਜਿਹਾ ਪਲਾਨ ਹੀ ਹੋਵੇ ਕੋਈ ਇਸ ਤਰ੍ਹਾਂ ਦਾ।
ਤਾਂ ਇਹ ਤੁਹਾਡੇ ਵਾਲੀ ਗੱਲ ਵੀ ਹੈ, ਉਹਨਾਂ ਨੂੰ ਡਰ ਲੱਗਦਾ, ਬਿਲਕੁਲ ਲੱਗਦਾ, ਕਿਉਂਕਿ ਪੜ੍ਹੇ ਲਿਖੇ ਲੋਕ ਜਦੋਂ ਬੋਲਦੇ ਨੇ, ਭਾਵੇਂ ਉਹ ਵਿਧਾਨ ਸਭਾ 'ਚ ਬੋਲਦੇ ਹੋਣ, ਭਾਵੇਂ ਉਹ ਲੋਕ ਸਭਾ 'ਚ ਬੋਲਦੇ ਹੋਣ, ਥੋੜ੍ਹਾ ਜਿਹਾ ਤਾਂ ਇਹਨਾਂ ਨਾਲੋਂ ਵੱਖ ਲੱਗਦੇ ਹੀ ਨੇ, ਉਹ ਦਿਖਦੇ ਨੇ, ਆਪਾਂ ਨੂੰ ਵੀ ਲੱਗਦਾ ਹੀ ਹੈ ਵੀ ਇਹ ਯੂਨੀਵਰਸਿਟੀ ਪੜ੍ਹਿਆ ਹੋਇਆ ਬੰਦਾ।
ਉਹਦਾ ਮੋਹ ਜਿਹਾ ਵੀ ਆਉਂਦਾ ਵੀ ਹਾਂ ਯਾਰ ਇਹ ਤੱਥ ਨਾਲ ਗੱਲ।
ਉਹ ਤਾਂ ਫਿਰ ਸਾਨੂੰ ਚਲੋ ਆਉਂਦਾ ਹੀ ਹੈ ਭਰਾ, ਯੂਨੀਵਰਸਿਟੀ ਵਾਲਿਆਂ ਨੂੰ ਤਾਂ ਆਉਂਦਾ ਹੀ ਆਉਂਦਾ।
ਵੀ ਕਿਤੇ ਨਾ ਕਿਤੇ ਵੀ ਅਨਪੜ੍ਹ ਲੌਬੀ ਨੂੰ ਕਿਤੇ ਨਾ ਕਿਤੇ ਇਹ ਵੀ ਡਰ ਲੱਗਦਾ ਹੋਊ, ਪੜ੍ਹੇ ਲਿਖੇ ਲੀਡਰ ਨਾ ਪੈਦਾ,
ਬਿਲਕੁਲ ਲੱਗਦਾ, ਕਿਉਂਕਿ ਫਿਰ ਬਾਕੀ ਯੂਨੀਵਰਸਿਟੀਆਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਐਗਰੀਕਲਚਰ ਯੂਨੀਵਰਸਿਟੀ ਹੈ, ਉਹਨਾਂ 'ਚ ਵਿਦਿਆਰਥੀ ਚੋਣਾਂ ਨਹੀਂ ਹੁੰਦੀਆਂ।
ਜੀ।
ਇੱਥੇ ਵੀ ਖਾੜਕੂਵਾਦ ਦੇ ਸਮੇਂ ਵਿਦਿਆਰਥੀ ਚੋਣਾਂ ਬੰਦ ਹੋ ਗਈਆਂ ਸੀ। ਸਾਰੇ ਇੱਕ ਵਾਰੀ ਸਾਰੀਆਂ ਯੂਨੀਵਰਸਿਟੀਆਂ ਚੋਣਾਂ ਹੁੰਦੀਆਂ ਸੀ ਪਹਿਲਾਂ, ਇੱਥੇ ਵੀ ਬੰਦ ਹੋ ਗਈਆਂ ਸੀ।
ਜੀ।
ਪਰ ਉਦੋਂ ਬਾਅਦ 'ਚ ਕੀ ਹੋਇਆ, ਇੱਥੇ ਬਹੁਤ ਵੱਡਾ, ਜਿਵੇਂ ਹੁਣ ਆਪਾਂ ਅੱਜ ਬੈਠੇ ਹਾਂ, ਇਦਾਂ ਦੀ ਸਟ੍ਰਾਈਕ ਹੋਈ।
ਜੀ।
ਉਹ ਸਟ੍ਰਾਈਕ ਹੋਣ ਤੋਂ ਬਾਅਦ ਇਹ ਜਿਹੜੀਆਂ ਚੋਣਾਂ 1997 'ਚ ਦੁਬਾਰੇ ਸ਼ੁਰੂ ਕੀਤੀਆਂ ਗਈਆਂ ਸੀ।
ਜੀ।
ਤਾਂ ਉਹ ਉਹਨਾਂ ਯੂਨੀਵਰਸਿਟੀਆਂ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਵੀ ਅਪੀਲ ਆ ਕਿ ਤੁਸੀਂ, ਤੁਹਾਡਾ ਹੱਕ ਹੈ, ਤੁਸੀਂ ਪੰਜਾਬ ਸਰਕਾਰ ਤੋਂ ਮੰਗੋ ਕਿ ਸਾਡੀਆਂ ਚੋਣਾਂ ਕਰਾਈਆਂ ਜਾਣ।
ਜੀ।
ਚੋਣਾਂ ਹੋਣਗੀਆਂ, ਤੁਹਾਨੂੰ ਐਕਟਿਵਿਜ਼ਮ ਕਰਨਾ ਆਊਗਾ, ਤੁਹਾਨੂੰ ਲੋਕ ਸੇਵਾ ਦਾ ਜਜ਼ਬਾ ਮੁੱਲ ਪਤਾ ਲੱਗੂਗਾ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਬਾਈ, ਚਲੋ ਹੁਣ ਤਾਂ ਵਿਦਿਆਰਥੀ ਐਕਟਿਵਿਜ਼ਮ ਦੇ ਰਾਜਨੀਤੀ ਦੇ ਮਾਅਨੇ ਥੋੜ੍ਹੇ ਬਦਲ ਗਏ ਆ, ਕਿਉਂਕਿ ਜ਼ਿਆਦਾਤਰ ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਦੇ ਵਿੰਗ ਨੇ, ਜਿਵੇਂ ਵੀਰਾ ਹਰਫ ਤੇ ਮੈਂ ਪਹਿਲਾਂ ਗੱਲ ਕਰੀ ਜਾਂਦੇ ਸੀ, ਇਹਨੇ ਕਿਹਾ ਸੀ ਵੀ ਸੋਕੂ ਪੂਸੂ ਹੁੰਦੀ ਹੈ ਜੀ ਸਾਡੇ ਟਾਈਮ।
ਜੀ। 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 ਜੀ।
ਤਾਂ ਸਾਡੇ ਟਾਈਮ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਘਰੇ ਨਹੀਂ ਜਾਂਦੇ ਹੁੰਦੇ ਸੀ।
ਜੀ।
ਜਿਹੜੀਆਂ ਵੋਟਾਂ ਪੈਂਦੀਆਂ ਨੇ ਵਿਦਿਆਰਥੀ ਚੋਣਾਂ, ਉਹ ਹੁੰਦੀਆਂ ਨੇ ਸਤੰਬਰ ਦੇ ਵਿੱਚ, ਪਹਿਲੇ ਸ਼ੁੱਕਰਵਾਰ ਨੂੰ ਪੈਂਦੀਆਂ ਹੁੰਦੀਆਂ।
ਜੀ।
ਮਤਲਬ ਸਤੰਬਰ 'ਚ ਚੋਣਾਂ ਹੋਣੀਆਂ, ਪਰ ਅਸੀਂ ਜੂਨ ਦੇ ਵਿੱਚ ਵੀ ਘਰੇ ਨਹੀਂ ਜਾਂਦੇ ਸੀ।
ਜੀ।
3-3 4-4 ਮਹੀਨੇ ਲਗਾਤਾਰ ਅਸੀਂ ਮਤਲਬ ਲੋਕਾਂ ਲਈ ਹੈਲਪ ਡੈਸਕ ਲਾਉਂਦੇ, ਲੋਕਾਂ ਲਈ ਟੈਂਟ ਲਾਉਂਦੇ, ਲੋਕਾਂ ਨੂੰ ਦੱਸਦੇ, ਉਹਨਾਂ ਦੀ ਐਡਮਿਸ਼ਨਾਂ ਤੱਕ ਜਾ ਕੇ ਡਿਪਾਰਟਮੈਂਟਾਂ ਵਿੱਚੋਂ ਦੱਸਦੇ ਰਹੇ ਹਾਂ। ਤਾਂ ਮਤਲਬ ਜਦੋਂ ਤੁਸੀਂ ਕੁੱਲ ਮਿਲਾ ਕੇ ਤਰੀਕਾ ਕੋਈ ਵੀ ਹੋਵੇ, ਪਰ ਹੈ ਤਾਂ ਲੋਕ ਸੇਵਾ ਦਾ ਤਰੀਕਾ ਹੀ ਹੈ ਨਾ। ਲੋਕ ਸੇਵਾ ਬੰਦੇ ਨੂੰ ਆਪਣੇ ਤੋਂ ਬਾਅਦ ਮਤਲਬ ਦੂਜੀ ਚੀਜ਼ ਨਾਲ ਮੋਹ ਹੋਣਾ, ਤੇ ਇਹੀ ਅੱਜ ਦੀ ਪੀੜ੍ਹੀ ਦੀ ਮੈਨੂੰ ਲੱਗਦਾ ਸਭ ਤੋਂ ਵੱਡੀ ਟ੍ਰੈਜਡੀ ਆ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਲੋਕਾਂ ਦੇ ਲਈ ਉਹਨਾਂ ਨੂੰ ਕੁਝ ਕਰਨ ਦਾ ਜਜ਼ਬਾ ਜਿਹੜਾ ਉਹ ਮੁੱਖ ਖਤਮ ਹੋ ਗਿਆ ਉਹਨਾਂ 'ਚੋਂ।
ਕੰਮ ਦੇ ਆਧਾਰ ਤੇ ਵੋਟਾਂ ਪੈਂਦੀਆਂ ਸੀ।
ਉਹਨਾਂ ਨੂੰ ਆਪਣੇ ਤੱਕ ਹੀ ਜਿਹੜੀ ਅੱਗੇ ਮਤਲਬ ਜਿਹੜਾ ਪਦਾਰਥਵਾਦ ਆ ਉਹ ਇੰਨਾ ਭਾਰੀ ਹੋ ਗਿਆ। ਇਹ ਆਪਣੇ ਬੱਚਿਆਂ ਨੂੰ ਵੀ ਸਿਖਾਉਣ ਦੀ ਲੋੜ ਆ। ਮੇਰੇ ਹਿਸਾਬ ਨਾਲ ਵਧੀਆ ਗੱਲ ਹੈ, ਹੋਣੀ ਚਾਹੀਦੀ ਹੈ।
ਮੈਨੂੰ ਕਿਤੇ ਨਾ ਕਿਤੇ ਐਂ ਵੀ ਲੱਗਦਾ ਹੁੰਦਾ ਵੀ ਸ਼ਾਇਦ ਜਿਹੜੇ ਉੱਪਰ ਲੋਕ ਬੈਠੇ ਆ ਉਹ ਪੰਜਾਬ ਪੱਖੀ ਆ।
ਹਾਂਜੀ ਬਾਈ, ਮੈਨੂੰ ਪਤਾ
ਵੀ ਉਹ ਪੰਜਾਬ ਪੱਖੀ ਆ, ਵੀ ਪੰਜਾਬੀਆਂ ਨੂੰ ਸ਼ਾਇਦ ਉਹ ਚੀਜ਼ ਨੂੰ ਦੁਬਾਰਾ ਦੁਬਾਰਾ ਚੇਤੇ ਕਰਾਉਂਦੇ ਰਹਿੰਦੇ ਆ ਵੀ ਭਾਈ ਤੁਸੀਂ ਇਕੱਠੇ ਹੋਣਾ, ਭਾਈ ਤੁਸੀਂ ਲੜਾਈ ਜਿੱਤਣੀ ਆ, ਵੀ ਕਦੇ ਭੁੱਲ ਨਾ ਜਾਣ।
ਜੀ, ਜੀ,
ਜਿਵੇਂ ਕਹਿੰਦੇ ਨਾ ਬਹੁਤ ਚਿਰ ਪਹਿਲਾਂ ਨਾ ਕਹਿੰਦੇ ਇੱਕ ਅਕਾਲ ਪੈ ਗਿਆ, ਇੰਦਰ ਦੇਵਤੇ ਨੇ ਐਲਾਨ ਕਰਤਾ ਵੀ ਕਾਲ ਆ, 12 ਸਾਲ ਕਹਿੰਦਾ ਵੀ ਮੈਂ ਮੀਂਹ ਨਹੀਂ ਪਾਉਣਾ।
ਜੀ, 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 ਜੀ।
ਤੇ ਉਹ ਕਹਿੰਦੇ ਵੀ 12 ਸਾਲ ਲੋਕਾਂ ਨੇ ਕੰਮ ਕਾਰ ਕਰਨੇ ਬੰਦ ਕਰਤੇ।
ਜੀ।
ਉਹ ਇੱਕ ਜ਼ਿਮੀਂਦਾਰ ਬੰਦਾ ਸੀ, ਉਹ ਹਲ ਵਾਹੁਣ ਲੱਗ ਗਿਆ।
ਜੀ।
ਉਹ ਇੰਦਰ ਦੇਵਤੇ ਨੂੰ ਗੁੱਸਾ ਆਇਆ ਵੀ ਇਹ ਕਦੋਂ ਵਾਹੀ ਜਾਂਦਾ, ਮੀਂਹ ਤਾਂ ਪੈਣਾ ਨਹੀਂ।
ਜੀ,
ਤਾਂ ਉਹ ਕਹਿੰਦੇ ਵੀ ਇੰਦਰ ਦੇਵਤਾ ਥੱਲੇ ਆ ਗਿਆ, ਉਹਨੂੰ ਕਹਿੰਦਾ ਵੀ ਤੂੰ ਕਾਹਤੋਂ ਹਲ ਵਾਹੀ ਜਾਂਦਾ?
ਹਾਂਜੀ, ਹਾਂਜੀ,
ਉਹ ਕਹਿੰਦਾ ਯਾਰ ਮੈਨੂੰ ਐਂ ਲੱਗਾ ਵੀ ਮੈਨੂੰ ਤਾਂ ਜ਼ਿਮੀਂਦਾਰ ਹੀ ਤਾਂ ਕਹਿੰਦੇ ਆ ਵੀ ਜੇ ਮੈਨੂੰ ਹਲ ਵਾਹੁਣਾ ਆਉਂਦਾ, ਵੀ 12 ਸਾਲਾਂ ਬਾਅਦ ਭੁੱਲ ਨਾ ਜਾਵਾਂ।
ਭੁੱਲਣਾ ਯਾਰ, ਸਹੀ ਹੈ,
ਤਾਂ ਉਹਨੂੰ ਇੰਦਰ ਦੇਵਤੇ ਨੂੰ ਲੱਗਿਆ ਵੀ ਮੈਂ ਨਾ ਕਿਤੇ ਫੂਕ ਮਾਰਨੀ ਭੁੱਲ ਜਾ।
ਬਿਲਕੁਲ ਸਹੀ ਹੈ ਬਾਈ,
ਉਹਨੇ ਫੂਕ ਮਾਰਤੀ, ਕਹਿੰਦੇ ਮੀਂਹ ਪੈ ਗਿਆ।
ਠੀਕ ਹੈ।
ਜੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਉਹ ਕਿਤੇ ਨਾ ਕਿਤੇ ਹਲ ਵਾਹ ਕੇ ਆਪਾਂ ਨੂੰ ਚੇਤੇ ਕਰਾਉਂਦੇ ਭਾਈ ਤੁਸੀਂ ਫੂਕ ਮਾਰਨੀ ਆ, ਫਿਰ ਆਪਾਂ ਮੀਂਹ ਪਵਾ ਲੈਂਦੇ ਆ।
ਨਹੀਂ, ਬਿਲਕੁਲ ਸਹੀ ਹੈ ਬਾਈ, ਐਵੇਂ ਹੀ ਹੁੰਦਾ ਹੈ, ਪ੍ਰੈਕਟਿਸ ਵਾਰੀ ਵਾਰੀ ਚੱਲਦੀ ਰਹਿੰਦੀ ਹੈ ਆਪਣੀ। ਪਰ ਮੈਨੂੰ ਲੱਗਦਾ ਆਪਣੇ 12 ਸਾਲ ਤਾਂ ਇਹਨਾਂ ਨੇ ਕਦੇ ਪੈਣ ਹੀ ਨਹੀਂ ਦਿੱਤੇ।
ਹਾਂ ਹਾਂ
ਆਪਣੇ ਤਾਂ ਸਾਲ, 2 ਸਾਲ, 3 ਸਾਲ, ਹਰ 2 ਸਾਲ ਬਾਅਦ ਆਪਣਾ ਇਹੀ ਹੈ, ਮਹੀਨਿਆਂ ਦੀ ਆ ਗਈ ਹੈ ਜੀ।
ਹੁਣ ਤਾਂ ਮਹੀਨਿਆਂ ਦੀ ਆ ਬੜੀ ਗੱਲ।
ਹਾਂ, ਜਿਵੇਂ ਆ BSF ਨੂੰ 50 ਕਿਲੋਮੀਟਰ ਦਾ ਦਾਇਰਾ ਪੰਜਾਬ ਚ ਅੰਦਰ ਲੈ ਕੇ ਆਂਦਾ।
ਜੀ
ਮਸਲੇ ਬਹੁਤ ਵੱਡੇ ਨੇ, ਸੰਜੀਦਾ ਵੀ ਨੇ। ਚਲੋ ਆਪਾਂ ਹਲਕੇ ਮੂਡ 'ਚ ਗੱਲ ਕਰ ਰਹੇ ਹਾਂ।
ਜੀ ਜੀ
ਤੇ ਮੈਂ ਭਰਾ ਤੁਹਾਨੂੰ ਹੁਣ ਬੇਨਤੀ ਕਰਦਾ, ਭਰਾ ਹਰਫ ਚੀਮਾ ਸਾਡੇ ਸਾਹਮਣੇ ਨਾਲ ਬੈਠਾ, ਵੀਰੇ ਦੀ ਜ਼ਰੂਰ, ਨਹੀਂ ਵੀਰੇ ਦੀ ਜ਼ਰੂਰ ਹਾਜ਼ਰੀ ਲਵਾਓ
ਨਹੀਂ ਨਹੀਂ, ਮੈਂ ਤਾਂ ਤੂੰ ਵਧੀਆ ਗੱਲ ਕਰੀ ਆ ਨਾ। ਹਾਂ, ਪਤਾ ਕੀ ਆ
ਜੀ,
ਇੱਕ ਵਾਰੀ ਭਰਾ। ਨਹੀਂ ਤੁਸੀਂ ਜ਼ਰੂਰ,
ਆਪਣਾ।
ਜ਼ਰੂਰ ਜ਼ਰੂਰ, ਸਾਰੇ ਕੋਈ ਵੀ ਜੀ।
ਸਾਨੂੰ ਸਾਰਿਆਂ ਦੀ ਅਪੀਲ ਦੀ ਲੋੜ ਆ, 10 ਵਾਲੇ ਇਕੱਠ ਦੀ ਭਰਾ ਜ਼ਰੂਰ ਅਪੀਲ ਕਰਨੀ।
ਜਿਵੇਂ ਤੁਹਾਡੀ ਗੱਲ ਨੂੰ ਹੀ ਵੱਡੀ ਕਰਦਾ, ਜਿਵੇਂ ਇਹਨੇ ਬਿੱਲਾ ਗੱਲ ਦੱਸੀ ਜਾਂਦਾ ਸੀ ਨਾ, ਸੰਘਰਸ਼ਾਂ ਦੀ ਸਮਝ ਕਿੰਨੀ ਡਿਵੈਲਪ ਹੁੰਦੀ ਆ ਯੂਨੀਵਰਸਿਟੀ 'ਚ ਜਵਾਕਾਂ ਦੇ ਅੰਦਰ, ਹਨਾ।
ਜੀ ਜੀ
ਹੁਣ ਜਿਹੜੇ ਆ ਬਿੱਲਾ ਤਾਂ ਪੁਰਾਣਾ ਮਿੱਤਰ ਆ ਜੀ ਸਾਡਾ ਨਾ, ਰਮਨ ਬੈਠਾ ਸੀ ਇੱਥੇ, ਹੋਰ ਸਾਰੇ ਮਿੱਤਰ ਹੋ ਗਏ, ਅੰਦੋਲਨ ਵੇਲੇ ਸਾਰੇ ਸੱਜਣ ਮਿੱਤਰ ਮਿਲੇ, ਹਨਾ।
ਹਾਂਜੀ ਜੀ।
ਹੁਣ ਜਦੋਂ ਕਿਤੇ ਵੀ ਕੋਈ ਮੋਰਚਾ ਲੱਗਦਾ, ਜਦੋਂ ਜਾਂਦੇ ਆ ਤੇ ਮੂਹਰੇ ਹੁੰਦੇ ਨੇ ਸਾਰੇ ਜਾਣੇ, ਹਨਾ।
ਜੀ
ਮਤਲਬ ਇਹ ਪਤਾ ਲੱਗਦਾ ਵੀ ਯਾਰ ਯੂਨੀਵਰਸਿਟੀਆਂ ਨੇ, ਜਿਵੇਂ ਸਪੈਸ਼ਲੀ ਇਹ ਹੋ ਗਈ ਪੰਜਾਬੀ ਯੂਨੀਵਰਸਿਟੀ ਹੋ ਗਈ ਪਟਿਆਲੇ ਵਾਲੀ, ਹੈ ਨਾ, ਜਾਂ ਐਗਰੀਕਲਚਰ ਯੂਨੀਵਰਸਿਟੀ ਹੋ ਗਈ, ਵੀ ਇਹਨਾਂ ਦੇ ਵਿੱਚੋਂ ਈਵਨ ਆਹ ਯੂਨੀਵਰਸਿਟੀ ਤਾਂ ਬਹੁਤ ਬਹੁਤ ਵੱਡੀ ਗੱਲ ਆ ਨਾ।
ਜੀ
ਇਹਦੇ ਵਿੱਚ ਤਾਂ ਵੀ ਇਹ ਆ ਵੀ ਸੰਘਰਸ਼ ਦੀ ਸਮਝ ਬੰਦੇ ਦੀ ਬਹੁਤ ਬਣਦੀ ਆ, ਚੀਜ਼ਾਂ ਨੂੰ ਲੈ ਕੇ ਰਿਫਾਈਨ ਬਹੁਤ ਹੁੰਦਾ ਬੰਦਾ ਲੜਨ ਦੇ ਪਰਪਸ ਨੂੰ ਲੈ ਕੇ, ਹਨਾ, ਵੀ ਆਪਦੇ ਹੱਕਾਂ ਲਈ ਲੜਨਾ ਕਿਵੇਂ ਆ।
ਬਿਲਕੁਲ ਬਣਦੀ ਹੈ, ਬਿਲਕੁਲ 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 ਜੀ।
ਫਿਰ ਇੱਕ ਚੀਜ਼ ਹੋਰ ਜਿਹੜੀ ਮੈਨੂੰ ਲੱਗਦਾ ਵੀ ਬੋਲਣੀ ਰਹਿ ਗਈ ਵੀ ਯਾਰ ਕਲਚਰਲ ਸੈਂਟਰ ਆ ਇਹ ਸਾਡਾ।
ਜੀ
ਹੁਣ ਸਰਤਾਜ ਬਾਈ ਵਰਗੇ
ਜੀ।
ਜੀ
ਹੋਰ ਬੰਦੇ ਕਿੰਨੇ ਗਾਉਣ ਵਾਲੇ ਇੱਥੋਂ ਪੈਦਾ ਹੋਏ, ਹਨਾ, ਤੇ
ਜੀ
ਬਾਈ ਬੱਬੂ ਮਾਨ ਇੱਥੋਂ ਹੈ।
ਇੱਥੇ ਆ ਕੇ ਡਿਵੈਲਪ ਹੋਏ, ਜੇ ਚੱਲ ਨਹੀਂ ਪੈਦਾ ਹੋਏ। ਤੇ ਹੁਣ ਮੰਨ ਲਾ ਸਾਡੇ ਵਰਗੇ ਕਿੰਨੇ ਮੁੰਡੇ ਉਰੇ ਆਉਂਦੇ ਸੀਗੇ, ਉਰੇ ਇੱਕ ਅੱਧੀ ਸਟੇਜ ਤੇ ਗਾ ਗੂ ਲਿਆ, ਉਦੋਂ ਬਾਅਦ ਚੱਲ ਨਾ ਵੀ ਓਕੇ ਰਿਪੋਰਟ ਹੋ ਗਿਆ ਕੰਮ। ਮੈਨੂੰ ਲੱਗਦਾ ਵੀ ਕਲਚਰਲ ਸੈਂਟਰ ਵੀ ਹੁੰਦੇ ਨੇ ਯੂਨੀਵਰਸਿਟੀਆਂ ਨਾ ਸਾਡੀਆਂ, ਤੇ ਹਾਂ ਐਕਟਰ ਕਿੰਨੇ ਹੋਏ, ਤੇ ਸੱਭਿਆਚਾਰ ਮਤਲਬ ਇੱਥੇ ਵੀ ਆ ਪੰਜਾਬੀ ਸੱਭਿਆਚਾਰ ਹੀ ਆ ਜਿਹੜਾ ਡਰਾਈਵ ਕਰਦਾ ਸਾਰੀਆਂ
ਬਿਲਕੁਲ ਵੀਰੇ, ਐਕਟਰ ਬੜੇ ਹੋਏ ਨੇ ਆਪਣੇ ਜੀ।
ਹੂੰ ਹੂੰ
ਫੋਰਸਿਸ ਨੂੰ, ਜੇ ਆਪਾਂ ਦੇਖਿਆ ਜਾਵੇ ਸੱਭਿਆਚਾਰਕ ਉਹ ਵੀ ਹੈ ਹੀ ਗਿਆ ਨਾ ਮਨ 'ਚ ਇੱਕ ਕਿਸਮ ਦਾ।
ਹੂੰ
ਤੇ ਬਸ ਇਹੀ ਗੱਲਾਂ ਬਾਤਾਂ ਨੇ ਵੀ ਲੜਨਾ ਕਿਤੇ ਨਾ ਕਿਤੇ, ਜਿਵੇਂ ਮੰਨ ਲਾ ਅੰਦੋਲਨ ਦੀ ਇੱਕ ਚੀਜ਼ ਬਹੁਤ ਵਧੀਆ ਸੀਗੀ, ਅੰਦੋਲਨ ਦੇ ਵਿੱਚ ਅਸੀਂ ਸਾਰੇ ਐਜੂਕੇਟ ਹੋਏ।
ਜੀ ਜੀ
ਪਹਿਲੀ ਵਾਰੀ ਹੋਇਆ ਵੀ ਕਿਸੇ ਸੰਘਰਸ਼ ਦੇ ਵਿੱਚ ਜਵਾਨੀ ਐਜੂਕੇਟ ਹੋਈ ਹੈ ਨਾ।
ਜੀ
ਇਦੋਂ ਪਹਿਲਾਂ ਤਾਂ ਕਈ ਹੁੰਦਾ ਸੀ ਵੀ ਕੋਈ ਚੀਜ਼ ਆਪਾਂ ਲੜ ਲਈ ਛੱਡਤੀ, ਹੈ ਨਾ, ਉਹਦੇ ਵਿੱਚ ਜਵਾਨੀ ਨੂੰ ਪਤਾ ਲੱਗਿਆ ਵੀ ਤਰੀਕਾਕਾਰ ਕੀ ਹੁੰਦਾ, ਸਬਰ ਸੰਤੋਖ ਦਾ ਪਤਾ ਲੱਗਿਆ ਬਾਈ।
ਜੀ
ਹੁਣ ਮੰਨ ਲਾ ਹੁਣ ਮੋਰਚਾ ਲੱਗ ਗਿਆ, ਚਾਹੇ 6 ਮਹੀਨੇ ਚੱਲੀ ਜਾਵੇ,
ਜੀ
ਬਿਲਕੁਲ ਵੀਰੇ, ਤਿਆਰੀ ਆਪਣੇ ਮਨ 'ਚ ਹੈ, ਉਹ ਲੰਬਾ ਜਾ ਸਕਦਾ
ਕਿਸੇ ਨੂੰ ਕੋਈ ਹਾਂ ਅਕੇਵਾਂ ਹੈ ਨਹੀਂ, ਸਬਰ ਸੰਤੋਖ ਆ ਗਿਆ ਸਾਰਿਆਂ ਦੇ ਅੰਦਰ, ਪਤਾ ਲੱਗ ਗਿਆ ਵੀ ਇਹ ਇੱਦਾਂ ਦੇ ਮੋਰਚੇ ਹੁੰਦੇ ਨੇ ਜਿਹੜੇ ਕਿਵੇਂ ਲੜੇ ਜਾਂਦੇ ਨੇ ਨਾ। ਸੋ ਮੈਨੂੰ ਲੱਗਦਾ ਬਸ ਇਹ ਚੀਜ਼ਾਂ ਨੇ ਸਾਰੀਆਂ ਵੀ ਸਮੇਂ ਦਰ ਸਮੇਂ ਆਪਾਂ ਸਾਰੇ ਇਕੱਠੇ ਹੋਣ ਲੱਗ ਗਏ, ਲੜਨ ਲੱਗ ਗਏ।
ਹੂੰ ਜੀ
ਸਰਕਾਰਾਂ ਨੂੰ ਵੀ ਇਸੇ ਚੀਜ਼ ਦੀ ਦਿੱਕਤ ਆ, ਉਹਨਾਂ ਨੂੰ ਲੱਗਦਾ ਵੀ ਯਾਰ ਇਹਨਾਂ ਦੀ ਸੋਝੀ ਵੱਧ ਗਈ ਪਹਿਲਾਂ ਨਾਲੋਂ, ਹਨਾ।
ਜੀ
ਤੇ ਪਹਿਲਾਂ ਇਕੱਲੀਆਂ ਕਿਸਾਨ ਜਥੇਬੰਦੀਆਂ ਹੁੰਦੀਆਂ ਸੀ ਜਿਹੜੀਆਂ ਇਸ ਤਰੀਕੇ ਕਾਰ ਨਾਲ ਲੜਦੀਆਂ ਸੀ, ਹਨਾ।
ਹੂੰ
ਜੀ।
ਅੱਜ ਵਿਦਿਆਰਥੀ ਵੀ ਅਲਾਈਨ ਹੋ ਗਏ ਸਾਰੇ, ਉਹਨਾਂ ਦੀਆਂ ਵੀ ਆਪਦੀਆਂ।
ਵਿਦਿਆਰਥੀਆਂ ਵਾਲਾ ਜਿਵੇਂ ਬਾਈ ਐਡਾ ਇੰਪੋਰਟੈਂਟ ਹੈ ਵੀ ਪਿੱਛੇ ਜੇ ਆਪਣੇ ਨਾਲ ਜਿਹੜੇ ਗੁਆਂਢੀ ਦੇਸ਼ ਦੋ ਲੱਗਦੇ ਨੇ,
ਹਾਂ
ਜੀ
ਹਾਂ
ਬੰਗਲਾਦੇਸ਼ ਤੇ ਨੇਪਾਲ,
ਜੀ
ਹਾਂ
ਉਹਨਾਂ ਦੋਨਾਂ ਦੇ ਤਖਤੇ ਪਲਟ ਹੋਏ ਨੇ ਤੇ ਦੋਨਾਂ ਦੇ ਤਖਤੇ ਵਿਦਿਆਰਥੀਆਂ ਨੇ ਪਲਟੇ ਨੇ।
ਹਾਂ ਵਿਦਿਆਰਥੀਆਂ ਨੇ ਪਲਟੇ।
ਵਿਦਿਆਰਥੀਆਂ ਦੇ ਅੰਦੋਲਨ ਸ਼ੁਰੂ ਹੋਏ ਸੀ
ਹਾਂ ਹਾਂ
ਜੀ
ਤੇ ਉੱਥੋਂ ਸਰਕਾਰਾਂ ਦੇ, ਦੇਸ਼ ਦੇ ਸਰਕਾਰ ਦੇ ਤਖਤੇ ਪਲਟੇ ਗਏ।
ਜੀ
ਹੂੰ ਹੂੰ
ਤਾਂ ਮਤਲਬ ਜਿਹੜੀ ਆਪਾਂ ਜਨਜੀ ਪ੍ਰੋਟੈਸਟ ਕਹਿ ਦਿੰਦੇ ਆ ਜਾਂ ਜੋ ਵੀ ਵਿਦਿਆਰਥੀਆਂ ਨੇ ਜੋ ਸ਼ੁਰੂ ਕੀਤਾ, ਤਾਂ ਇਹ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ, ਆਪਣੇ ਤਾਂ ਆਂਢ ਗੁਆਂਢ 'ਚ ਵਾਪਰ ਰਿਹਾ ਨਾ। ਤਾਂ ਫਿਰ ਇਹ ਬਹੁਤ ਵੱਡੀ ਗੱਲ ਹੈ।
ਹੂੰ
ਹੋ ਸਕਦਾ ਇੱਥੋਂ ਵੀ ਇੱਦਾਂ ਦੀ ਮੂਵਮੈਂਟ ਸ਼ੁਰੂ ਹੋ ਜੇ। ਆਪਣੇ ਦੇਸ਼ ਦੀ ਹਿਸਟਰੀ 'ਚ ਇੱਕ ਜੇਪੀ ਮੂਵਮੈਂਟ ਪਈ ਆ, ਉਹ ਜੇਪੀ ਮੂਵਮੈਂਟ ਵੀ ਵਿਦਿਆਰਥੀਆਂ ਨੇ ਸ਼ੁਰੂ ਕੀਤੀ ਸੀ, ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂ ਹੋਈ ਸੀ ਉਹ, ਉਹਦੇ 'ਚ ਵੀ ਦੇਸ਼ ਦੀ ਸਰਕਾਰ ਬਦਲੀ ਗਈ ਸੀ।
ਜੀ ਜੀ
ਤਾਂ ਲੀਡਰਸ਼ਿਪ ਧਰਨਿਆਂ 'ਚੋਂ ਡਿਵੈਲਪ ਹੁੰਦੀ ਹੈ ਤੇ ਪਹਿਲਾਂ ਵੀ ਆਪਣੇ ਹੁੰਦੀ ਰਹੀ ਹੈ ਤੇ ਅੱਗੇ ਵੀ ਉਮੀਦ ਹੈ ਕਿ ਇਹ ਆਪਾਂ ਨੂੰ ਮੌਕਾ ਦਿੰਦੇ ਰਹਿਣ।
ਹੂੰ
ਵਧੀਆ ਗੱਲ ਹੈ, ਕੋਈ
ਹਾਂ।
ਜੀ
ਮਾੜੀ ਗੱਲ ਨਹੀਂ ਹੈਗੀ ਬਾਈ।
ਤੇ ਸੋ ਇਹੀ ਆ ਜੀ, ਹੁਣ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਇਹ ਦਿਸ਼ਾ ਨਿਰਦੇਸ਼ ਦਿੰਦੇ ਨੇ ਨਾ, ਤੇ ਇਹਨਾਂ ਦੀ ਕਾਲ ਦੇ ਉੱਤੇ ਆਪਾਂ ਪਹਿਰਾ ਦਈਏ, ਕਿਉਂਕਿ ਮੂਹਰੇ ਆਪਣਾ
ਜੀ ਹਾਂਜੀ, ਵੀ ਨਿਗਾਹ ਬਣਾ ਕੇ ਰੱਖੋ ਇਹਨਾਂ ਦੇ ਆਪਣੇ
ਜੀ ਜੀ ਬਿਲਕੁਲ
ਹਾਂ
ਪੇਜਾਂ ਤੇ ਇਹਨਾਂ ਦੇ।
ਬਿਲਕੁਲ ਜੀ, ਬਿਲਕੁਲ ਨਿਗਾਹ ਬਣਾ ਕੇ ਰੱਖੋ, ਬਹੁਤ ਸੋਹਣੀ
ਲੱਗੇ ਹੋਏ ਨੇ ਇਹ ਸਾਰੇ ਜਣੇ।
ਹਾਂ
ਗੱਲ ਕਹੀ ਤੁਸੀਂ।
10 ਤਰੀਕ ਦੀ ਜਿਵੇਂ ਕਾਲ ਆ ਜੀ, ਤੇ 10 ਤਰੀਕ ਨੂੰ ਸਾਰੇ ਜਣੇ ਆਪਾਂ ਭਾਰੀ ਗਿਣਤੀ ਚ ਆਈਏ, ਤੇ ਤਾਂ ਕਿ ਉਹਨਾਂ ਨੂੰ ਮਤਲਬ ਡੇਟ ਅਨਾਉਂਸ ਕਰਨੀ ਪਵੇ ਇਲੈਕਸ਼ਨ ਦੀ, ਹੈ ਨਾ।
ਜੀ,
ਬਿਲਕੁਲ ਜੀ।
ਤੇ
ਵੀ ਤੁਸੀਂ ਜੇ ਘਰੇ ਬੈਠੇ ਆ ਤਾਂ ਤੁਸੀਂ ਨਾ ਥੋੜੇ ਦਿਨਾਂ ਲਈ ਨਾ ਐਂ ਕਰੋ ਕਿ ਇਹਨਾਂ ਦਾ ਜਿਹੜਾ ਫੇਸਬੁੱਕ ਦਾ ਪੇਜ ਆ, ਇੰਸਟਾਗ੍ਰਾਮ ਦਾ ਪੇਜ ਆ, ਉਹ ਤੇ ਨਿਗਾਹ ਬਣਾ ਕੇ ਰੱਖੋ ਸਾਰੇ ਜਾਣੇ। ਇਹ ਕੋਈ ਵੀ ਅਪਡੇਟ ਪਾਉਂਦੇ ਆ, ਉਹ ਸਹੀ ਅਪਡੇਟ ਹੋਊਗੀ।
ਜੀ ਬਾਈ
ਜਿਹੜੀ ਉੱਦਾਂ ਸੋਸ਼ਲ ਮੀਡੀਆ ਤੇ ਤੁਹਾਡੇ ਗਰੁੱਪਾਂ 'ਚ ਆ ਜਾਂਦੀ ਜਾਂ ਉੱਦਾਂ ਹੋ ਜਾਂਦੀ ਆ, ਉਹਨੂੰ ਸਹੀ ਨਾ ਮੰਨੋ, ਜਿਹੜੀ ਇਹ ਦੇਣਗੇ ਉਹੀ ਸਹੀ ਹੋਊਗੀ, ਹਨਾ?
ਜੀ ਜੀ,
ਐਵੇਂ ਨਾ ਗੱਲਬਾਤ।
ਬਿਲਕੁਲ ਬਿਲਕੁਲ ਬਾਈ, ਇਹ ਕੋਸ਼ਿਸ਼ਾਂ ਹੁੰਦੀਆਂ ਨੇ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਵੇਂ ਪਹਿਲਾਂ ਨੋਟੀਫਿਕੇਸ਼ਨ ਕੱਢਤਾ, ਫਿਰ ਵਾਪਸ ਲੈ ਲਿਆ, ਫਿਰ ਕਦੇ ਮੀਡੀਆ ਚੈਨਲ ਜਿਹੜੇ ਕਈ ਕਾਲੇ ਹੁੰਦੇ ਨੇ, ਕਈ ਤਾਂ ਦੇਖੋ ਇੱਕ ਏਜੰਡਾ ਵੀ ਚਲਾਉਂਦੇ ਨੇ, ਇਹ ਵੀ ਗੱਲ ਸੱਚ ਹੈ, ਮੀਡੀਆ ਦੇ ਇੱਕ
ਜੀ ਜੀ
ਹਾਂ
ਪੱਖ ਹੈਗਾ ਇਹੋ ਜਿਹਾ, ਪਰ ਕਈ ਵੈਸੇ ਹੀ ਕਾਲੇ ਹੁੰਦੇ ਨੇ ਵੀ ਮਤਲਬ ਪਹਿਲਾਂ ਪਹਿਲਾਂ ਮੈਂ ਖਬਰ ਦੇ ਦਿਆਂ, ਫਿਰ ਸਾਡੇ ਚੋਂ ਵੀ ਕਈ ਸਾਥੀ ਕਾਲੇ ਹੁੰਦੇ ਨੇ ਵੀ ਮੈਂ ਪਹਿਲਾਂ ਦੱਸ ਦਿਆਂ, ਜਾਂ ਮਤਲਬ ਜਿਵੇਂ ਤੁਸੀਂ
ਜੀ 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 ਜੀ
ਹਾਂ
ਵਧਾਈਆਂ ਦੀ ਗੱਲ ਕੀਤੀ, ਤਾਂ ਅਸਲ ਦੇ ਵਿੱਚ ਜਿਹੜਾ ਇਹ ਧਰਨਾ, ਇਹ ਧਰਨੇ ਦੀ ਇੱਕ ਮੰਗ ਪੂਰੀ ਹੋਈ ਆ, ਉਹ ਵੀ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਬੇਈਮਾਨਾਂ ਦਾ ਕੋਈ ਭਰੋਸਾ ਨਹੀਂ, ਸ਼ਾਇਦ ਹੁਣ ਵਾਪਸ ਲੈ ਲੈਣ, ਤਾਂ ਉਹ ਇੱਕ ਵਾਰ ਪੂਰੀ ਹੋ ਗਈ ਹੈ ਤੇ ਅੱਗੇ ਉਹਦਾ ਕੀ ਬਣਦਾ ਉਹ ਦੇਖਿਆ ਜਾਊਗਾ।
ਜੀ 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 ਜੀ।
ਮਤਲਬ 11 ਤਰੀਕ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਤਰਨ ਤਾਰਨ ਦੀ ਇਲੈਕਸ਼ਨ ਆ, ਹੋ ਸਕਦਾ ਇਹਨਾਂ ਨੇ ਵੋਟਾਂ ਲੈਣ, 4 ਵੋਟਾਂ ਲੈਣ ਲਈ ਚੀਜ਼ ਖੇਡੀ ਹੋਵੇ, ਪਰ ਜੇ ਇਹ ਚੀਜ਼ ਨੂੰ ਸਸਟੇਨ ਕਰਦੇ ਨੇ, ਟਿਕੇ ਰਹਿੰਦੇ ਨੇ, ਤਾਂ ਫਿਰ ਬਹੁਤ ਵਧੀਆ ਗੱਲ ਹੈ। ਪਰ ਜਿਹੜਾ ਮੇਨ ਮੰਗ ਹੈ ਉਹ ਹੈਗਾ ਕਿ ਚੋਣਾਂ ਦੀ ਤਰੀਕ ਆ ਜਿਹੜੀ, ਜਦੋਂ ਉਹ ਮਿਲੂਗੀ ਸਾਰੇ ਪੰਜਾਬ ਨੂੰ ਪਤਾ ਲੱਗ ਹੀ ਜਾਣਾ, ਉਦੋਂ ਬਾਅਦ ਧਰਨਾ ਖਤਮ ਹੋਊਗਾ।
ਮੈਂ ਇਹ ਕਹਿ ਸਕਦਾ ਉਮੀਦ ਨਾਲ ਕਿ ਆਪਾਂ ਟੀਸੀ ਤੋਂ ਢਾਲ ਵੱਲ ਨੂੰ ਜਾ ਰਹੇ ਹਾਂ, ਹਨਾ ਬਾਈ?
ਜੀ ਜੀ ਜੀ,
ਹਾਂਜੀ ਹਾਂ।
ਟੀਸੀ ਤੋਂ ਢਾਲ ਵੱਲ ਨੂੰ।
ਬਿਲਕੁਲ ਬਾਈ, ਬਿਲਕੁਲ ਜੀ।
ਤੇ ਕੋਈ ਹੈਗਾ ਹੋਰ ਬੋਲਣ ਵਾਲਾ? ਹਾਂ, ਗੋਰੇ ਬਾਈ ਦੱਸੋ, ਦਿਓ ਸੁਨੇਹਾ।
ਮੈਂ ਇੱਥੇ ਮਤਲਬ ਇੱਕ ਸੁਨੇਹਾ ਹੀ ਆ ਬਸ।
ਜੀ ਜੀ ਬਾਈ
ਮੈਂ ਤਾਂ ਸਿਰਫ ਇੱਕ ਪੰਜਾਬ ਵਾਸੀਆਂ ਨੂੰ ਇਹ ਗੱਲ ਕਹਿਣਾ ਕਿ ਜਦੋਂ ਆਪਣਾ ਕਿਸਾਨੀ ਅੰਦੋਲਨ ਚੱਲਿਆ, ਉਦੋਂ ਜਿਹੜੇ ਸਟੂਡੈਂਟ ਸੀਗੇ ਜਾਂ ਯੂਨੀਵਰਸਿਟੀ ਦੇ ਸੀ ਜਾਂ ਪੰਜਾਬ ਦੇ ਅਲੱਗ-ਅਲੱਗ ਕਿੱਤਿਆਂ ਦੇ ਸੀਗੇ ਜਾਂ ਕਾਲਜਾਂ ਦੇ ਸੀਗੇ, ਉਹਦੇ ਵਿੱਚ ਸਾਡੇ ਸਟੂਡੈਂਟ ਬਹੁਤ ਸੀ, ਸਾਡੀਆਂ ਭੈਣਾਂ ਸੀਗੀਆਂ, ਇਹਨਾਂ ਨੇ ਆਪਣੇ ਮੋਢੇ ਨਾਲ ਮੋਢਾ ਲਾ ਕੇ
ਜੀ ਜੀ
ਕਵਿਤਾ ਤਾਂ ਲਾ ਦੇ।
ਖੜ੍ਹੇ ਆ।
ਜੀ
ਅਤੇ ਹਰ ਵੇਲੇ ਹਰ ਚੀਜ਼ ਜੋ ਮੀਡੀਆ ਤੱਕ ਵੀ ਸੁਨੇਹਾ ਪਹੁੰਚਦਾ ਸੀ, ਉਹ ਨਵੀਂ ਜਨਰੇਸ਼ਨ ਦਾ ਬਹੁਤ ਵੱਡਾ ਰੋਲ ਸੀ ਇਹ ਸਭ ਕਾਸੇ ਦੇ ਵਿੱਚ।
ਜੀ
ਜੇ ਸਾਨੂੰ ਕਿਸੇ ਸਮਾਨ ਦੀ ਜ਼ਰੂਰਤ ਹੁੰਦੀ ਸੀ, ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਸੀਗੀ,
ਗਾਣਾ ਇੱਕ ਵੀਡੀਓ ਵੀ
ਜੀ
ਤਾਂ ਜਿਹੜੇ ਸਾਡੇ ਸਟੂਡੈਂਟ ਭਰਾ ਸੀਗੇ ਜਾਂ ਸਾਡੀਆਂ ਭੈਣਾਂ ਸੀ ਜਿਹੜੀਆਂ ਪੰਜਾਬ ਦੇ ਯੂਨੀਵਰਸਿਟੀਆਂ ਕਾਲਜਾਂ ਤੋਂ ਗਏ ਆ, ਹੁਣ ਜੇ ਤੁਸੀਂ ਮੋਸਟਲੀ ਇੱਥੇ ਵੀ ਦੇਖੋਗੇ ਅਤੇ ਕਿਸਾਨੀ ਅੰਦੋਲਨ 'ਚ ਵੀ ਦੇਖਦੇ, ਇਹੀ ਚਿਹਰੇ ਸੀਗੇ।
ਜੀ ਜੀ
ਜੇ ਮੈਂ ਕਹਾਂ 70% ਉਹ ਅੱਜ ਸਟੂਡੈਂਟ ਇੱਥੇ ਵੀ ਹੈਗੇ ਆ ਜਿਹੜੇ ਕਿਸਾਨੀ ਅੰਦੋਲਨ 'ਚ ਸੀਗੇ।
ਜੀ।
ਅਤੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਵੀ ਫਰਜ਼ ਬਣਦਾ, ਕਿਸਾਨ ਜਥੇਬੰਦੀਆਂ ਦਾ ਫਰਜ਼ ਬਣਦਾ, ਹੋਰ ਜਿਹੜੇ ਇਨਸਾਫ ਪਸੰਦ ਲੋਕ ਨੇ ਸਾਰਿਆਂ ਦਾ ਫਰਜ਼ ਬਣਦਾ ਵੀ ਇਹਨਾਂ ਦਾ ਸਹਿਯੋਗ ਕਰੀਏ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ। ਇਹਨਾਂ ਦਾ ਕੀ ਸਾਡਾ ਆਪਣਾ ਵਾ, ਠੀਕ ਆ। ਮੈਂ ਤਾਂ ਕਦੇ ਕਾਲਜ ਆਇਆ ਨਹੀਂ, ਮੇਰੀ ਪੜ੍ਹਾਈ ਲਿਖਾਈ ਉਹ ਲੈਵਲ ਦੀ ਨਹੀਂ, ਪਰ ਮੈਂ ਐਜ਼ ਏ ਕਿਸਾਨ ਇੱਕ ਇਹ ਚੀਜ਼ ਨੂੰ ਫਰਜ਼ ਆਪਦਾ ਸਮਝਦੇ ਹੋਏ, ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਕਹਿੰਦਾ ਵੀ ਇਹਨਾਂ ਦੇ ਨਾਲ ਆਪਦੇ ਆਪ ਲਈ, ਆਪਦੀ ਹੋਂਦ ਲਈ ਖੜ੍ਹਨਾ ਬਹੁਤ ਜ਼ਰੂਰੀ ਆ।
ਪਤਾ
ਸੋ ਸਾਰੇ ਜਥੇਬੰਦੀਆਂ ਦਾ, ਸਾਰੇ ਕਿਸਾਨ ਆਗੂਆਂ ਦਾ, ਅਤੇ ਉਸ ਸਮੇਂ ਸਟੂਡੈਂਟ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਤਾਂ ਆਪਦਾ ਫਰਜ਼ ਪਛਾਣਦੇ ਹੋਏ ਅਸੀਂ ਵੀ 10 ਤਰੀਕ ਨੂੰ ਵੱਧ ਤੋਂ ਵੱਧ ਆਈਏ, ਵੱਧ ਤੋਂ ਵੱਧ ਇਹਨਾਂ ਦੇ ਨਾਲ ਰਲ ਕੇ ਚੱਲੀਏ, ਜੋ ਮੂਵਮੈਂਟ ਇਹ ਲੀਕਦੇ ਨੇ ਉਹਦੇ 'ਚ ਇਹਨਾਂ ਦਾ ਸਮਰਥਨ ਕਰੀਏ।